ਪੰਜਾਬ ਕੋਟ ਬੁੱਢਾ ਵੱਲੋਂ, ਗੈਰ ਰਾਜਨੀਤਿਕ ਮੋਰਚੇ ਵੱਲੋਂ ਸਰਦਾਰ ਸਾਧ ਸਿੰਘ ਔਰ ਬੂਟਾ ਸਿੰਘ ਔਰ ਸੁਖਜਿੰਦਰ ਸਿੰਘ ਔਰ ਆਹ ਦੱਸ ਦਿਓ ਮਾੜਾ ਜਿਹਾ।
ਸਰਦਾਰ ਸਾਧ ਸਿੰਘ ਹਕੀਮ, ਸਰਦਾਰ ਬੂਟਾ ਸਿੰਘ ਹਕੀਮ, ਸਰਦਾਰ ਸਰਦੂਲ ਸਿੰਘ ਹਕੀਮ, ਸਰਦਾਰ ਕੁਲਵਿੰਦਰ ਸਿੰਘ ਹਕੀਮ, ਸਰਦਾਰ ਸੁਖਜਿੰਦਰ ਸਿੰਘ ਹਕੀਮ, ਸਰਦਾਰ ਮੁਖਜਿੰਦਰ ਸਿੰਘ ਹਕੀਮ, ਸਰਦਾਰ ਇਕਬਾਲ ਸਿੰਘ ਹਕੀਮ, ਸਰਦਾਰ ਹਰਮਿੰਦਰ ਸਿੰਘ ਡੂਮਣੀ ਵਾਲਾ।
ਹਾਂਜੀ, ਅੱਜ ਸਾਰੇ ਆਪਣੇ ਸੀਤੋ ਦੇ ਜਿੰਨੇ ਵੀ ਲੀਡਰ ਟੀਮ ਇੱਥੇ ਪੁੱਜੀ ਆ ਤੁਹਾਡੇ ਸਾਹਮਣੇ, ਸਾਰੇ ਪਤਵੰਤੇ ਸੱਜਣ, ਉਹਨਾਂ ਦੇ ਗ੍ਰਹਿ ਵਿਖੇ ਬੈਠ ਕੇ ਕਾਫੀ ਵਿਚਾਰ ਚਰਚਾ ਹੋਈ ਹੈ ਜਥੇਬੰਦੀ ਦੀ, ਔਰ ਜਿਹਦੇ ਵਿੱਚ ਵੱਡੇ ਪੱਧਰ ਤੇ ਜਥੇਬੰਦੀ ਨੂੰ ਇਹਨਾਂ ਯੋਧਿਆਂ ਨੇ ਵਿਸ਼ਵਾਸ ਦਿਵਾਇਆ ਕਿ ਕਿਸਾਨ ਸੰਘਰਸ਼ ਕਮੇਟੀ ਪੰਜਾਬ ਗੈਰ ਰਾਜਨੀਤਿਕ ਔਰ ਮੋਰਚਿਆਂ ਦੇ ਵਿੱਚ ਜਿੱਥੇ ਵੀ ਮੌਕਾ ਮਿਲੇ ਉੱਥੇ ਸੇਵਾ ਕਰਨ ਦਾ ਜਿਹੜਾ ਇਹਨਾਂ ਨੇ ਵਿਸ਼ਵਾਸ ਦਿੱਤਾ। ਔਰ ਜਥੇਬੰਦੀ ਨੇ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਨੇ ਇਹ ਵਿਸ਼ਵਾਸ ਦਿੱਤਾ ਵਾ ਕਿ ਜਿੱਥੇ ਵੀ ਕਿਤੇ ਵੀ ਦਿੱਕਤ ਆਵੇ, ਕੋਈ ਮਸਲਾ ਵਾ ਜਾਂ ਪਰਿਵਾਰਕ ਤੌਰ ਤੇ ਰਲ ਮਿਲ ਕੇ ਇਹ ਜਥੇਬੰਦੀ ਜਿਹੜੀ ਆ ਮੋਢੇ ਨਾਲ ਮੋਢਾ ਲਾ ਕੇ ਔਰ ਪਰਿਵਾਰਕ ਤੌਰ ਤੇ ਇੱਕ ਦੂਜੇ ਨਾਲ ਚੱਲਦੀ ਰਹੂਗੀ। ਔਰ ਅੱਗੇ ਜਿੱਥੇ ਵੀ ਕੋਈ ਜ਼ਿੰਮੇਵਾਰੀ ਬਣਦੀ ਆ ਔਰ ਸੇਵਾ ਕਰਨ ਦਾ ਜਿਹੜਾ ਵਾ ਉਹ ਸਮਾਂ ਦਿੱਤਾ ਗਿਆ ਔਰ ਸਰਬੱਤ ਦੇ ਭਲੇ ਲਈ ਇਹ ਸੇਵਾ ਕਰਨ। ਔਰ ਆਉਣ ਵਾਲੇ ਸਮੇਂ ਦੇ ਵਿੱਚ ਕਿਉਂਕਿ ਦੇਸ਼ ਲੈਵਲ ਤੇ ਜੋ ਆਪਣਾ ਮੋਰਚਾ ਲੱਗਾ ਵਾ, ਉਹ ਵੱਡੀਆਂ ਬੁਲੰਦੀਆਂ ਨੂੰ ਛੂਹ ਕੇ ਘਰਾਂ ਨੂੰ ਆਈਏ। ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ।
ਸਾਡੇ ਭਰਾ ਸਾਡੇ ਨਾਲ ਆਏ ਆ, ਜੀ ਆਇਆਂ ਨੂੰ ਅਸੀਂ ਇਹਨਾਂ ਨੂੰ ਆਹਨੇ ਆ। ਸਾਨੂੰ ਅੱਗੇ ਵੀ ਅਸੀਂ ਇੱਕ ਦੂਜੇ ਤੋਂ ਨਹੀਂ ਆ ਭੱਜਦੇ ਤੇ ਅੱਗੇ ਵੀ ਅਸੀਂ ਹੁਣ ਵੀ ਸਾਨੂੰ ਅੱਧੀ ਰਾਤ ਆਵਾਜ਼ ਮਾਰਨ ਅਸੀਂ ਹਾਜ਼ਰ ਆ। ਬਾਕੀ ਸਾਡੇ ਪ੍ਰਧਾਨ ਜੀ ਹੋਰੀਂ ਬੈਠੇ ਆ, ਜਿੱਥੇ ਕਿਤੇ ਇਹਨਾਂ ਦੀ ਲੋੜ ਆਏ ਹਾਜ਼ਰ ਆ, ਜਿੱਥੇ ਕਿਤੇ ਆ ਭਾਊ ਸੰਦੇਸ਼ ਤੋਂ ਸੂਬਾ ਆਗੂ ਆ, ਭਾਊ ਰਣਜੀਤ ਸਿੰਘ ਆ, ਇਹ ਵੀ ਸਾਡੇ ਮੈਂਬਰ ਨੇ ਸੂਬੇ ਦੇ, ਇੱਧਰ ਲੋਕ ਸੋ ਸਰਪੰਚ ਹੋਰੀਂ ਆ, ਸਿੰਦਰ ਸਿੰਘ ਆ, ਭਾਊ ਜਸਵੰਤ ਸਿੰਘ ਆ, ਉਹ ਜੀਤ ਸਿੰਘ ਦਾ ਭਤੀਜਾ ਵਾ, ਇੱਕ ਸਾਡੀ ਰੀੜ੍ਹ ਦੀ ਹੱਡੀ, ਸਾਡਾ ਸਾਥੀ ਸੀਗਾ, ਛੱਡ ਕੇ ਚਲਾ ਗਿਆ ਵਾ। ਚਲੋ ਸਾਡੇ ਜੋ ਕੁਲਵੰਤ ਸਿੰਘ ਆ ਬੰਗਲਾ ਰਾਏ ਤੋਂ, ਉਹਨੇ ਵੀ ਆ ਕੇ ਵਿਚਾਰੇ ਨੇ ਪੂਰਾ ਯੋਗਦਾਨ ਪਾਇਆ ਇਹ ਕੰਮ 'ਚ। ਸਰਦਾਰ ਜਸਵੰਤ ਸਿੰਘ ਆ ਨਾਰਦੀ ਵਾਲਾ। ਤੇ ਅਸੀਂ ਭਰਾਵਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਵੀ ਅਸੀਂ ਜਿੱਦਾਂ ਹੀ ਤੁਹਾਡੇ ਨਾਲ ਅੱਗੇ ਆ, ਉੱਦਾਂ ਹੀ ਹੁਣ ਵੀ ਆ। ਤੇ ਆਪਾਂ ਸਾਰੇ ਇਕੱਠੇ ਹੋ ਕੇ ਹੀ ਇੱਕ ਪਲੇਟਫਾਰਮ ਦੀ ਸਾਰੇ ਦੀ ਲੜਾਈ ਆ ਤੇ ਇੱਕ ਪਲੇਟਫਾਰਮ ਤੇ ਆਪਾਂ ਸਾਰੀ ਲੜਾਈ ਲੜਨੀ ਆ। ਤੇ ਜੇ ਕੋਈ ਮੇਰੇ ਤੋਂ ਬੋਲਦਿਆਂ ਗਲਤੀ ਹੋ ਗਈ ਹੋਵੇ, ਖਿਮਾ ਦਾ ਜਾਚਕ ਆਂ। ਤੇ ਮੈਂ ਫੇਰ ਦੁਬਾਰਾ ਆਪਦੇ ਵੀਰਾਂ ਨੂੰ ਜੀ ਆਇਆਂ ਕਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।